ਸੁਖਮਨੀ ਸਾਹਿਬ। ਪ੍ਰਭ ਕੇ ਸਿਮਰਨ ਤ੍ਰਿਸ਼ਨਾ ਬੂਝੇ, ਪ੍ਰਭ ਕੇ ਸਿਮਰਨ ਸਭ ਕੇ ਸੂਝੇ। ਤ੍ਰਿਸ਼ਨਾ ਤੋਂ ਭਾਵ ਕਲਪਨਾ, ਜੋ ਅੱਖਾਂ ਦੇਖ ਕੇ ਇੱਛਾ ਪੈਦਾ ਕਰ ਲੈਂਦੀਆਂ ਨੇ, ਜੀਭ ਰਸ, ਕੰਨ ਰਸ, ਇਹ ਤ੍ਰਿਸ਼ਨਾ ਫਿਰ ਚਲੀ ਜਾਂਦੀ ਹੈ। ਕਿਵੇਂ ਚਲੀ ਜਾਂਦੀ ਹੈ? ਸਿਮਰਨ ਦੇ ਨਾਲ। ਸਿਮਰਨ ਕੀ ਹੈ? ਅਸੀਂ ਪੜ੍ਹਨ ਨੂੰ ਸਿਮਰਨ ਕਹੀ ਜਾਂਦੇ ਹਾਂ। ਸਿਮਰਨ ਤੋਂ ਭਾਵ ਹੈ ਸੋਝੀ। ਜਦੋਂ ਗੁਰ ਸ਼ਬਦ ਦੀ ਵਿਚਾਰ ਨਾਲ ਅਸੀਂ ਇਹ ਵਿਚਾਰਧਾਰਾ ਨਾਲ ਜੁੜਦੇ ਹਾਂ, ਫਿਰ ਸ਼ਬਦ ਦੇ ਵਿੱਚੋਂ ਆਪਾਂ ਨੂੰ ਗਿਆਨ ਪੈਦਾ ਹੁੰਦਾ ਵਾ। ਗਿਆਨ ਨਾਲ ਫਿਰ ਮਨ ਟਿਕ ਜਾਂਦਾ ਹੈ। ਗਿਆਨ ਕਾ ਬੱਧਾ ਮਨ ਰਹੇ, ਗੁਰ ਬਿਨ ਗਿਆਨ ਨਾ ਹੋਏ। ਗਿਆਨ ਤੋਂ ਬਾਅਦ ਹੀ ਮਨ ਟਿਕਦਾ ਹੈ। ਮਨ ਟਿਕੇ ਤੋਂ ਬਿਨਾਂ ਫਿਰ ਕਾਲ ਨੇ ਨਹੀਂ ਛੱਡਣਾ ਹੈਗਾ। ਪ੍ਰਭ ਕੇ ਸਿਮਰਨ ਸਭ ਕੇ ਸੂਝੇ, ਤਿੰਨ ਲੋਕਾਂ ਦਾ ਗਿਆਨ ਹੋ ਜਾਂਦਾ ਹੈ। ਮਨ ਬੁੱਧੀ ਸੂਝਵਾਨ ਹੋ ਕੇ ਆਪਦੇ ਮੂਲ ਹਰ ਚ ਲੈ ਹੋ ਜਾਂਦੇ ਨੇ। ਫਿਰ ਉਹਦਾ ਨਾਮ ਜਪਿਆ ਜਾਂਦਾ, ਫਿਰ ਉਹਦੇ ਗੁਣ ਗਾਏ ਜਾਂਦੇ ਨੇ। ਉਹਦੇ ਨਾਲ ਮਿਲ ਕੇ ਆਪਾਂ ਉਹਨੂੰ ਜਾਣਦੇ ਹੀ ਨਹੀਂ ਗੇ, ਉਹਦਾ ਆਪਾਂ ਨੂੰ ਗਿਆਨ ਹੀ ਨਹੀਂ, ਆਪਾਂ ਨਾਮ ਕਿਵੇਂ ਜਪਾਂਗੇ? ਪੜ੍ਹਨ ਨੂੰ ਥੋੜ੍ਹੀ ਨਾਮ ਜਪਣਾ ਕਿਹਾ ਵਾ।